ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਦੋਸਤੋ, ਜਿਵੇਂ ਕਿ ਝੋਨੇ ਦੀ ਫਸਲ ਕੁਛ ਨਿਸਰ ਚੁੱਕੀ ਹੈ, ਕੁਛ ਨਿਸਰ ਰਹੀ ਹੈ, ਕੁਛ ਪੱਕਣ ਵਾਲੀ ਹੈ ਜਾਂ ਕਹਿ ਲਈਏ ਪੱਕ ਚੁੱਕੀ ਹੈ ਕਈ ਜਗ੍ਹਾ ਦੇ ਉੱਪਰ, ਖਾਸ ਕਰਕੇ ਬਾਸਮਤੀ ਵੈਰਾਈਟੀਆਂ। ਜਦੋਂ ਝੋਨੇ ਦੀ ਗੱਲ ਆਉਂਦੀ ਹੈ ਬਿਮਾਰੀਆਂ ਦੀ, ਤਾਂ ਇਹਨਾਂ ਦੇ ਵਿੱਚ ਇੱਕ ਮੁੱਖ ਰੋਗ ਹਲਦੀ ਰੋਗ ਵੀ ਹੁੰਦਾ। ਝੋਨੇ ਦੀਆਂ ਮੁੰਜਰਾਂ ਦੇ ਵਿੱਚ ਗੋਲ-ਗੋਲ ਦਾਣੇ ਜਿਹੇ ਬਣ ਜਾਂਦੇ ਨੇ ਪੀਲੇ ਰੰਗ ਦੇ, ਤੇ ਜਦੋਂ ਆਪਾਂ ਇਸ ਦੇ ਵਿੱਚੋਂ ਤੁਰਦੇ ਹਾਂ ਤਾਂ ਪੀਲੇ ਰੰਗ ਦਾ ਪਾਊਡਰ ਵੀ ਕੱਪੜਿਆਂ ਨੂੰ ਲੱਗ ਜਾਂਦਾ। ਜਦੋਂ ਝੋਨੇ ਦੀ ਕਟਾਈ ਹੁੰਦੀ ਹੈ ਖਾਸ ਕਰਕੇ, ਉਸ ਟਾਈਮ ਕੰਬਾਈਨ ਦੇ ਆਲੇ ਦੁਆਲੇ ਧੂੜ ਹੀ ਧੂੜ ਪੀਲੇ ਰੰਗ ਦੀ ਦਿਸਦੀ ਹੈ। ਕਈ ਵਾਰੀ ਇੰਨੀ ਜ਼ਿਆਦਾ ਮਿਕਦਾਰ ਹੁੰਦੀ ਹੈ ਕਿ ਉੱਥੇ ਖੜਨਾ ਵੀ ਮੁਸ਼ਕਲ ਹੋ ਜਾਂਦਾ ਹੈ। ਸੋ ਹਲਦੀ ਰੋਗ ਤੋਂ ਜਿਹੜਾ ਛੁਟਕਾਰੇ ਵਾਸਤੇ ਬਚਾਅ ਰਵੇ ਫਸਲ ਦਾ, ਤਾਂ ਸਭ ਤੋਂ ਵਧੀਆ ਸਮਾਂ ਜਿਹੜੀ ਹਲਦੀ ਰੋਗ ਵਾਸਤੇ ਆਪਾਂ ਦਵਾ ਸਪਰੇਅ ਕਰਨੀ ਹੈ ਜਦੋਂ ਝੋਨਾ ਗੋਬਾਂ ਦੇ ਵਿੱਚ ਹੋਵੇ, ਲਗਭਗ ਪੰਜ ਪਰਸੈਂਟ ਕਿਤੇ ਕਿਤੇ ਤੁਹਾਨੂੰ ਖੇਤ ਦੇ ਵਿੱਚ ਦਿਸੇ ਕਿ ਉਹ ਫਲਾਣੀ ਮੁੰਜਰ ਨਿਕਲ ਰਹੀ ਹੈ, ਉਸ ਵਕਤ ਆਪਾਂ ਸਪਰੇਅ ਕਰਨੀ ਹੁੰਦੀ ਹੈ ਹਲਦੀ ਰੋਗ ਨੂੰ ਰੋਕਣ ਵਾਸਤੇ। ਪਰ ਕਈ ਕਿਸਾਨ ਵੀਰ ਜਿਹੜੇ ਨੇ, ਉਹਨਾਂ ਦਾ ਜਦੋਂ ਝੋਨਾ ਲਗਭਗ ਨਿਸਰ ਚੁੱਕਿਆ ਹੁੰਦਾ ਹੈ ਜਾਂ ਪੱਕਣ ਲੱਗਦਾ, ਤਾਂ ਉਸ ਸਮੇਂ ਦੌਰਾਨ ਜਿਵੇਂ ਹਲਦੀ ਦੀਆਂ ਗੱਠੀਆਂ ਦਿਸਦੀਆਂ ਨੇ ਤਾਂ ਕਿਸਾਨ ਵੀਰ ਜਿਹੜੇ ਨੇ ਓੜ-ਪੋੜ ਕਰਨ ਲੱਗ ਜਾਂਦੇ ਨੇ, ਤੁਰੰਤ ਸਪਰੇਅ ਕਰਨ ਲੱਗ ਜਾਂਦੇ ਨੇ। ਉਹਨਾਂ ਨੂੰ ਲੱਗਦਾ ਕਿ ਸ਼ਾਇਦ ਅਸੀਂ ਇਸ ਰੋਗ ਨੂੰ ਰੋਕ ਦੇਵਾਂਗੇ। ਇਹ ਬਿਲਕੁਲ ਵੀ ਇਲਾਜ ਨਹੀਂ, ਬਿਲਕੁਲ ਬੇਫਜ਼ੂਲ ਆਪਣੇ ਪੈਸੇ ਬਰਬਾਦ ਕਰਨ ਵਾਲੀ ਗੱਲ ਹੈ। ਇੱਥੋਂ ਤੱਕ ਕਿ ਸਗੋਂ ਜਿਹੜਾ ਝੋਨਾ ਪੱਕ ਰਿਹਾ ਹੁੰਦਾ, ਉਹਦੇ ਵਿੱਚੋਂ ਗਾਹੇ ਬਗਾਹੇ ਕਿਤੇ ਨਾ ਕਿਤੇ ਬੂਟੇ ਤੋੜਨ ਵਾਲਾ ਕੰਮ ਤਾਂ ਹੋ ਸਕਦਾ, ਮਤਲਬ ਨੁਕਸਾਨ ਤਾਂ ਨੁਕਸਾਨ ਹੀ ਨੁਕਸਾਨ ਤਾਂ ਕਹਿ ਸਕਦੇ ਹਾਂ, ਫਾਇਦਾ ਅੱਧਾ ਪਰਸੈਂਟ ਵੀ ਨਹੀਂ ਹੁੰਦਾ। ਜੇਕਰ ਕੋਈ ਕੰਪਨੀ ਜਾਂ ਕੋਈ ਮਾਹਿਰ ਇਹ ਗੱਲ ਕਹਿੰਦੇ ਨੇ ਕਿ ਹਲਦੀ ਰੋਗ ਜਦੋਂ ਲੱਗ ਚੁੱਕਿਆ ਉਦੋਂ ਇਹਦਾ ਇਲਾਜ ਸੰਭਵ ਹੈ, ਤਾਂ ਜਿਵੇਂ ਕਿ ਪਿਛਲੇ ਦਿਨੀ ਮੇਰੇ ਛੋਟਾ ਵੀਰ ਹੈ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ, ਉਹਨਾਂ ਨੇ ਵੀ ਆਪਣੇ ਪੇਜ ਤੇ ਪਾਇਆ ਸੀ ਕਿ ਪੰਜਾਹ ਹਜ਼ਾਰ ਰੁਪਏ ਦਾ ਨਗਦ ਇਨਾਮ ਜੇ ਕੋਈ ਇਸ ਤਰ੍ਹਾਂ ਹਲਦੀ ਰੋਗ ਨੂੰ ਰੋਕ ਦੇਵੇ। ਤੇ ਮੈਂ ਉਹਨਾਂ ਦੀ ਗੱਲ ਨਾਲ ਸਹਿਮਤ ਹਾਂ, ਕਿਉਂਕਿ ਬੜੇ ਸਾਲਾਂ ਤੋਂ ਪਹਿਲਾਂ ਮੈਂ ਹਾਈਬ੍ਰਿਡ ਝੋਨਾ ਲਾਉਂਦਾ ਸੀ। ਤੁਸੀਂ ਕਿਸਾਨ ਵੀਰਾਂ ਨੇ, ਬੜੇ ਕਿਸਾਨ ਵੀਰ Sohna Punjab ਪੇਜ ਤੇ ਜਿਹੜੇ ਜੁੜੇ ਨੇ, ਉਹਨਾਂ ਨੂੰ ਪਤਾ ਹੈ ਕਿ ਵੱਡੀ ਤਾਦਾਦ ਦੇ ਵਿੱਚ ਜਿਹੜਾ ਹਾਈਬ੍ਰਿਡ ਝੋਨਾ ਵੀ ਲਾਉਂਦੇ ਸਾਂ, ਜਿੱਥੇ ਹੋਰ ਵੈਰਾਈਟੀਆਂ ਝੋਨੇ ਦੀਆਂ ਹੁੰਦੀਆਂ ਸਨ, ਜਿਵੇਂ ਪੀ ਆਰ ਕਿਸਮਾਂ ਨੇ, ਯੂਨੀਵਰਸਿਟੀ ਦੇ ਬੀਜ ਆਪਾਂ ਲਾਉਂਦੇ ਸਾਂ, ਨਾਲ ਨਾਲ ਹਾਈਬ੍ਰਿਡ ਵੀ ਹੁੰਦੀ ਸੀ। ਹਾਈਬ੍ਰਿਡ ਨੂੰ ਬਹੁਤ ਜ਼ਿਆਦਾ ਪੈਂਦਾ ਇਹ ਰੋਗ, ਜਿਹੜੀ ਕਿ ਹਲਦੀ ਦੀਆਂ ਗੱਠੀਆਂ ਨੇ। ਜਦੋਂ ਝੋਨਾ ਮੰਡੀ ਦੇ ਵਿੱਚ ਜਾਂਦਾ ਤਾਂ ਉੱਥੇ ਪਹਿਲੀ ਤਾਂ ਖਰੀਦ ਕਰਨ ਤੋਂ ਹੀ ਨੱਕ ਬੁੱਲ ਵੱਟੇ ਜਾਂਦੇ ਨੇ, ਜੇਕਰ ਖਰੀਦ ਹੁੰਦੀ ਵੀ ਹੈ, ਕਿਉਂਕਿ ਇਹਦੀ ਸਰਕਾਰੀ ਖਰੀਦ ਹੋਣੀ ਹੁੰਦੀ ਹੈ, ਤਾਂ ਜਿਹੜਾ ਵੱਟਾ ਲੱਗਦਾ, ਕਿਸਾਨ ਜਿਹੜੀ ਠੱਗੀ ਦਾ ਸ਼ਿਕਾਰ ਹੁੰਦੇ ਨੇ, ਉਹ ਕਹਿਣੇ ਤੋਂ ਬਾਹਰ ਹੈ। ਸੋ ਕਿਸਾਨ ਵੀਰੋ, ਜੇਕਰ ਤੁਸੀਂ ਇਸ ਰੋਗ ਤੋਂ ਬਚਾਅ ਕਰਨਾ ਹੁੰਦਾ ਹੈ, ਅੱਗੇ ਵਾਸਤੇ ਵੀ ਇਹ ਗੱਲ ਪੱਲੇ ਬੰਨ੍ਹ ਲਵੋ ਕਿ ਜਦੋਂ ਝੋਨਾ ਗੋਭਾਂ ਦੇ ਵਿੱਚ ਬੰਦ ਹੋਵੇ, ਗੋਭ ਖੁੱਲ੍ਹਣ ਦੀ ਤਿਆਰੀ ਕਰ ਰਹੇ ਹੋਵੇ, ਉਸ ਵਕਤ ਆਪਾਂ ਇਹਦੀ ਕੋਪਰ ਦੀ ਸਪਰੇਅ ਕਰਨੀ ਹੁੰਦੀ ਹੈ। ਹੁਣ ਰਹੀ ਗੱਲ ਕੱਟ ਦੀ, ਜਦੋਂ ਝੋਨਾ ਹੁਣ ਮੰਡੀਆਂ ਦੇ ਵਿੱਚ ਆਉਣ ਲੱਗ ਗਿਆ ਤਾਂ ਜਿਹੜੇ ਵਪਾਰੀ, ਠੱਗ ਵਪਾਰੀ, ਠੱਗ ਕਿਸਮ ਦੇ ਲੋਕ ਨੇ, ਉਹ ਕਿਸਾਨਾਂ ਨੂੰ ਠੱਗੀ ਮਾਰਨ ਦੇ ਵਿੱਚ ਜਿੱਥੋਂ ਜਿੱਥੋਂ ਵੀ ਹੋ ਸਕਦਾ ਜ਼ੋਰ ਲਾਉਣਗੇ, ਚਾਹੇ ਉਹ ਜਿਹੜੇ ਠੱਗ ਕਿਸਮ ਦੇ ਨੇ, ਚੰਗੇ ਲੋਕਾਂ ਦੀ ਨਹੀਂ ਆਪਾਂ ਗੱਲ ਕਰ ਰਹੇ, ਠੱਗ ਜਿਹੜੇ ਨੇ ਬਹੁਤ ਹੁੰਦੇ ਨੇ।
ਪਹਿਲਾਂ ਉਹ ਤੋਲ ਦੇ ਵਿੱਚ ਕੁਛ ਨਾ ਕੁਛ ਗੜਬੜ ਕਰਨਗੇ, ਫਿਰ ਨਮੀ ਜ਼ਿਆਦਾ ਕਹਿ ਕੇ ਕਿਸਾਨਾਂ ਦਾ ਇਹ ਝੋਨੇ ਨੂੰ ਕੱਟ ਲਾਇਆ ਜਾਵੇਗਾ ਤੇ ਕਿਸਾਨ ਜਿਹੜਾ ਅੱਕਿਆ ਹੁੰਦਾ ਮੰਡੀ ਦੇ ਵਿੱਚ ਬੈਠ ਬੈਠ ਕੇ, ਉਹ ਕੱਟ ਲਵਾਉਣ ਨੂੰ ਕਿਤੇ ਨਾ ਕਿਤੇ ਰਾਜੀ ਵੀ ਹੋ ਜਾਂਦਾ ਕਿ ਚਲੋ ਕੱਟ ਲਵਾ ਕੇ ਆਪਾਂ ਭਰਤੀ ਕਰਾ ਜਾਂਦੇ ਹਾਂ। ਸੋ ਜੇਕਰ ਮੰਨ ਲਓ ਇੱਕ ਪ੍ਰਤੀ ਕੁਇੰਟਲ ਦੇ ਉੱਪਰ ਸੌ ਰੁਪਏ ਤੋਂ ਲੈ ਕੇ, ਕਈ ਵਾਰੀ ਤਾਂ ਪਿਛਲੇ ਸਾਲ ਆਪਾਂ ਵੇਖਿਆ ਪੰਜ ਸੌ ਰੁਪਏ ਤੱਕ ਪੀ ਆਰ ਇੱਕ ਸੌ ਛੱਬੀ ਵੈਰਾਈਟੀ ਨੂੰ ਪੰਜ ਸੌ ਰੁਪਏ ਪ੍ਰਤੀ ਕੁਇੰਟਲ ਤੱਕ ਕੱਟ ਲਾ ਦਿੱਤਾ ਗਿਆ ਸੀ, ਇਸ ਤਰ੍ਹਾਂ ਦੀਆਂ ਖਬਰਾਂ ਸਨ। ਇਸ ਦੇ ਨਾਲ ਨਾਲ ਉਧਰੋਂ ਤੋਲ ਦੇ ਵਿੱਚ ਜਿਹੜੀ ਕੁੰਡੀ ਲਾਈ ਗਈ, ਠੱਗੀ ਮਾਰੀ ਗਈ। ਸੋ ਕਿਸਾਨ ਵੀਰੋ, ਡਟੇ ਰਿਹਾ ਕਰੋ। ਜਦੋਂ ਤੁਹਾਨੂੰ ਲੱਗਦਾ ਕੋਈ ਮੰਡੀ ਦੇ ਵਿੱਚ ਤੁਹਾਨੂੰ ਦੋ ਰਾਤਾਂ ਹੋ ਗਈਆਂ ਨੇ, ਤਿੰਨ ਰਾਤ ਹੋ ਗਈਆਂ ਬੈਠੇ, ਕੋਈ ਸੁਣਾਈ ਨਹੀਂ ਕਰ ਰਿਹਾ, ਜਿਹੜੀਆਂ ਕਿਸਾਨ ਯੂਨੀਅਨਾਂ ਨੇ ਉਹਨਾਂ ਨਾਲ ਜ਼ਰੂਰ ਸੰਪਰਕ ਕਰਿਆ ਕਰੋ। ਇੱਕ ਜਥੇਬੰਦੀ ਨਹੀਂ ਸੁਣਦੀ, ਦੂਜੀ ਜਥੇਬੰਦੀ ਨਾਲ, ਹਰੇਕ ਜਥੇਬੰਦੀ ਨਾਲ ਜਾਇਆ ਵੀ ਕਰੋ। ਜਿੱਥੇ ਵੀ ਧਰਨੇ ਪ੍ਰਦਰਸ਼ਨ ਹੁੰਦੇ ਨੇ ਉਹਨਾਂ ਦਾ ਸਾਥ ਵੀ ਲਿਆ ਕਰੋ, ਸਾਥ ਦਿਆ ਵੀ ਕਰੋ, ਪਰ ਠੱਗੀ ਨਾ ਬਾਈ ਬਣ ਕੇ ਲਵਾਇਆ ਕਰੋ, ਕਿਉਂਕਿ ਕੁਆਂਟਲ ਦੇ ਵਿੱਚ ਜਿਹੜਾ ਆਪਾਂ ਕੱਟ ਲਵਾਉਂਦੇ ਹਾਂ ਸੌ ਰੁਪਈਆ, ਦੋ, ਤਿੰਨ ਸੌ, ਚਾਰ ਸੌ, ਪੰਜ ਸੌ, ਉਹੀ ਬਚਣਾ ਹੁੰਦਾ। ਜਿਹੜਾ ਪਿਛਲੀ ਰਕਮ ਹੈ ਬਾਕੀ ਦੇ ਉਹ ਤਾਂ ਆਪਣੇ ਖਰਚਿਆਂ ਦੇ ਵਿੱਚ, ਜਾਂ ਜਿਹੜੇ ਆਪਾਂ ਆਪਣੇ ਕੰਮੀ ਵਰਕ ਰੱਖੇ ਹੋਏ ਨੇ ਵੀਰ ਜਿਹੜੇ ਨੇ, ਭੈਣ ਭਰਾ ਆਪਣੇ ਕੰਮ ਕਰਦੇ ਨੇ ਖੇਤਾਂ ਦੇ ਵਿੱਚ, ਜਾਂ ਆਪਣੇ ਖਰਚੇ ਨੇ, ਖੇਤੀ ਦੇ ਖਰਚੇ ਨੇ, ਮਿੱਟੀ ਜ਼ਮੀਨ ਦੇ, ਬੋਰ ਦੇ, ਤੇ ਇਸ ਤੋਂ ਇਲਾਵਾ ਆਉਣ ਜਾਣ ਦੇ ਜਿਹੜੇ ਤੇਲ ਖਰਚੇ ਵਗੈਰਾ ਨੇ, ਟਰੈਕਟਰ ਦੀ ਕਸਾਈ, ਸੰਦਾਂ ਦੀ ਕਸਾਈ ਵਗੈਰਾ, ਉਹ ਖਰਚੇ ਜਦੋਂ ਸਾਰੇ ਆਪਾਂ ਪਾਉਂਦੇ ਆ ਤਾਂ ਇਹ ਪਰਨਾਲਾ ਉੱਥੇ ਦਾ ਉੱਥੇ ਰਹਿ ਜਾਂਦਾ। ਸੋ ਕਿਸਾਨ ਵੀਰੋ, ਬੇਵਜ੍ਹਾ ਤੋਂ ਕੱਟ ਲਵਾਉਣ ਦੀ ਤਿਆਰੀ ਮਨ 'ਚ ਧਾਰ ਕੇ ਨਾ ਜਾਇਓ। ਉਲਟਾ ਜਿਵੇਂ ਆਪਾਂ ਇਹ ਝੋਨਾ ਵੇਖ ਰਹੇ ਹਾਂ, ਇਹ ਕਿਸੇ ਕਿਸਾਨ ਵੀਰ ਦਾ ਝੋਨਾ ਲਗਭਗ ਪੱਕ ਰਿਹਾ, ਪੱਕਣ ਜਾ ਰਿਹਾ। ਪਰ ਜੇ ਹੁਣ ਜਾ ਕੇ ਜਿੱਥੇ ਆਪਾਂ ਪੰਜ ਚਾਰ ਮਹੀਨੇ ਇਸ ਦੀ ਇੰਤਜ਼ਾਰ ਕਰਿਆ, ਇਹਨੂੰ ਪਾਲਿਆ, ਉੱਥੇ ਅਸੀਂ ਪੱਕਣ ਵੇਲੇ ਵੀ ਸਬਰ ਰੱਖੀਏ ਥੋੜ੍ਹਾ ਜਿਹਾ। ਦੂਜਾ ਆਪਾਂ ਮੌਸਮ ਵਿਭਾਗ ਨਾਲ ਵੀ ਜੁੜੇ ਰਹੀਏ, ਆਪਾਂ ਥੋੜ੍ਹਾ ਜਿਹਾ ਸਬਰ ਵੀ ਰੱਖੀਏ ਕਿ ਜਿੱਥੇ ਅੱਜ ਲੱਗ ਰਿਹਾ ਆਪਾਂ ਨੂੰ ਵੱਢਣ ਵਾਲਾ ਹੈ, ਤਾਂ ਉਸਦੇ ਦਾਣੇ ਜਿਹੜੇ ਨੇ ਆਪਣੇ ਦੰਦਾਂ ਨਾਲ ਤੋੜ ਕੇ ਵੇਖੋ, ਉਸ ਨੂੰ ਥੋੜ੍ਹਾ ਜਿਹਾ ਥਾਂ ਵੱਢ ਕੇ ਇੱਕ ਅੱਧਾ ਕਿੱਲੋ ਜਿਹੜਾ ਆਪਣੇ ਆੜ੍ਹਤੀ ਨੂੰ ਜਾ ਕੇ ਉੱਥੇ ਚੈੱਕ ਕਰਾ ਲਓ ਕਿ ਆ ਵੀ ਬਾਈ ਜੀ ਅਸੀਂ ਲਿਆਈਏ ਜਾਂ ਅਜੇ ਇੱਕ ਅੱਧਾ ਦਿਨ ਖੜ੍ਹ ਜਾਈਏ, ਤੁਹਾਡਾ ਕੋਈ ਵੀ ਨੁਕਸਾਨ ਨਹੀਂ ਹੋਵੇਗਾ। ਬਾਈ ਬਣ ਕੇ ਬਜਾਏ ਇਸ ਦੇ ਸਿੱਧਾ ਕੰਬਾਈਨ ਵਾਲੇ ਨੂੰ ਕੰਬਾਈਨ ਮੰਗਵਾਈ ਤੇ ਵੱਢਣ ਲੱਗ ਗਏ, ਇਹ ਕੰਮ ਨਾ ਕਰੋ। ਪਹਿਲਾਂ ਚੈੱਕ ਕਰਵਾ ਲਿਆ ਕਰੋ ਧੀਰਜ ਨਾਲ, ਜਿੱਥੇ ਆਪਾਂ ਚਾਰ ਪੰਜ ਮਹੀਨੇ ਜਿਵੇਂ ਮੈਂ ਪਹਿਲਾਂ ਕਿਹਾ ਲੰਘਾਏ ਨੇ। ਸੋ ਦੋਸਤੋ, ਉਮੀਦ ਆ ਤੁਹਾਨੂੰ ਇਹ ਗੱਲਬਾਤ ਚੰਗੀ ਲੱਗੀ ਹੋਵੇਗੀ, ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।